ਅਸੀਂ ਇਸ ਵੇਲੇ ਸ਼ੰਭੂ ਬਾਰਡਰ ਖੜੇ ਨੇ ਤੇ ਸਰਵਣ ਸਿੰਘ ਪੰਧੇਰ ਸਾਡੇ ਨਾਲ ਹੈ। ਪੰਧੇਰ ਸਾਹਿਬ, ਸੁਣਿਆ ਇੱਕ ਹੋਰ ਕਿਸਾਨ ਸ਼ਹੀਦ ਹੋ ਗਿਆ ਹੈ, ਉਹਦੀ ਜਾਣਕਾਰੀ ਦੇ ਦਿਓ।
ਹਾਂ, ਕਿਸਾਨ ਮਨਜੀਤ ਸਿੰਘ ਜੀ ਪਟਿਆਲੇ ਤੋਂ ਸੰਬੰਧਿਤ ਨੇ ਤੇ ਉਹ ਉਮਰ ਬਾਰੇ ਮੈਨੂੰ ਕਨਫਰਮ ਨਹੀਂ ਹੈਗਾ, ਬਜ਼ੁਰਗ ਲੱਗ ਹਾਂ ਲੱਗਦਾ ਐਂ ਹੀ ਆ, ਬਜ਼ੁਰਗ ਸੀਗੇ।
ਉਮਰ ਕਿੰਨੀ ਸੀ ਉਹਨਾਂ ਦੀ? ਅਟੈਕ ਵਗੈਰਾ? ਠੀਕ ਹੈ ਜੀ। ਤੇ ਕਿਸਾਨ ਜਿਹੜੇ ਇੱਥੇ ਬੈਠੇ ਨੇ, ਉਹ ਆਪਣੇ ਕਹਿੰਦੇ ਇਹੀ ਤਾਂ ਜਿਵੇਂ ਆਗੂ ਸਾਡੇ ਕਹਿਣਗੇ ਉਵੇਂ ਹੀ ਕਰਨਾ ਹੈ, ਤੇ ਕੀ ਅੱਗੇ ਆਦੇਸ਼ ਹੈ ਆਪਣੇ ਜਿਹੜੇ ਤਮਾਮ ਕਿਸਾਨਾਂ ਨੂੰ?
ਸਾਰੇ ਲੋਕਾਂ 'ਚ ਭਰੋਸਾ ਵਾ, ਜਿਹੜੀ ਚੀਜ਼ ਆਈ ਆ ਉਹਦਾ ਕੱਲਾ ਕੱਲਾ ਪੱਖ ਲੋਕਾਂ ਨੂੰ ਦੱਸਾਂ ਕੀ ਠੀਕ ਆ ਕੀ ਗਲਤ ਆ। ਉਹ ਸ਼ਾਮ ਨੂੰ ਸਾਰਿਆਂ ਨਾਲ ਵਿਚਾਰ ਚ ਤੁਹਾਡੇ ਸਾਹਮਣੇ ਆ ਜੀ।
ਅੱਛਾ, ਡਿਵਰਸੀਫਿਕੇਸ਼ਨ ਦੇ ਤੁਹਾਡੇ ਕੀ ਰਾਏ ਹੈ? ਹੋਣੀ ਚਾਹੀਦੀ ਹੈ? ਝੋਨੇ ਤੇ ਜੀਰੀ ਤੋਂ ਨਿਕਲਣਾ ਚਾਹੀਦਾ, ਬੀਜਣੀ ਚਾਹੀਦੀ ਹੋਰ?
ਮੈਂ ਕਹਿੰਦਾ ਮੈਂ ਕਿਉਂਕਿ ਜਿਸ ਕਿਸਮ ਦਾ ਪ੍ਰਸਤਾਵ ਆਇਆ ਕੱਲਾ ਟਿੱਪਣੀ ਕਰੂੰਗਾ ਉਹ ਠੀਕ ਨਹੀਂ ਹੈ ਸਾਡੀ ਸਾਂਝ ਲਈ। ਅਸੀਂ ਸਾਂਝਾ ਰਲ ਕੇ ਬਿਆਨ ਦਿਆਂਗੇ ਵੀ ਕੀ ਆ।
ਅੱਛਾ, ਉਹ ਕਹਿੰਦੇ ਪੰਜ ਸਾਲ ਤੱਕ ਖਰੀਦ ਕਰ ਲਾਂਗੇ ਤੇ ਉਸ ਤੋਂ ਬਾਅਦ ਔਰ ਰਿਟਨ ਐਗਰੀਮੈਂਟ ਕਿਸਾਨ ਟੂ ਕਿਸਾਨ ਹੋਏਗਾ, ਉਹ ਬਾਅਦ ਵਿੱਚ ਹੋਣ ਨਾ ਹੋਣ, ਕੀ ਗਰੰਟੀਆਂ ਨੇ ਉਹਦੀਆਂ?
ਠੀਕ ਹੈ, ਤੁਸੀਂ ਜਿਹੜੀ ਗੱਲ ਤੁਸੀਂ ਇੱਕ ਧਿਆਨ 'ਚ ਹੈ ਨਾ, ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਚਰਚਾ ਕਰਾਂਗੇ ਨਾ।
ਅੱਛਾ, ਆਖਰੀ ਸਾਲ ਸਵਾਲ, ਕੋਡ ਆਫ ਕੰਡਕਟ ਜਲਦੀ ਲੱਗ ਸਕਦਾ, ਜਦ ਵੀ ਤਰੀਕਾ ਐਲਾਨ ਹੋ ਸਕਦਾ ਹੈ ਚੋਣਾਂ ਦਾ, ਫਿਰ ਕਿਵੇਂ ਮੰਗਾਂ ਮੰਨੀਆਂ ਜਾਣਗੀਆਂ?
ਹਜੇ ਦੇਖੋ, ਫਿਲਹਾਲ ਤਾਂ ਹੈ ਨਹੀਂਗਾ, ਲਾਸਟ ਫੈਬਰੀ ਲੱਗ ਸਕਦਾ। ਇਹ ਅੰਦੋਲਨ ਜੀਂਦਾ ਚਾਹੀਦਾ, ਲੋਕ ਇਕੱਠੇ ਚਾਹੀਦੇ ਆ, ਸਭ ਕੁਝ ਹੋਊਗਾ।
ਹੋਰ ਕੋਈ ਡੇਟ ਤਾਂ ਨਹੀਂ ਦਿੱਤੀ ਮੰਤਰੀਆਂ ਨੇ ਨੈਕਸਟ
ਨਾ ਨਾ, ਕੋਈ ਮੀਟਿੰਗ ਕੋਈ ਨਹੀਂ ਹੈਗੀ,
ਮੀਟਿੰਗ? ਕੋਈ ਨਹੀਂ। ਤੇ ਫੈਸਲਾ ਕਦੋਂ ਤੱਕ ਆ ਜਾਏਗਾ? ਤੁਸੀਂ ਦੋ ਦਿਨ ਮੰਗੇ ਆ, ਉਹ ਤੋਂ ਪਹਿਲਾਂ ਵੀ ਆ ਸਕਦਾ ਫੈਸਲਾ?
ਪਹਿਲਾਂ ਪਹਿਲਾਂ ਆ ਜਾਊਗਾ ਪਹਿਲਾਂ।
ਪਹਿਲਾਂ ਹੀ ਆ ਜਾਏਗਾ। ਤੇ ਜ਼ਿਆਦਾ ਕੂਚ ਵਾਲਾ ਲੱਗ ਰਿਹਾ ਹੈ ਜਾਂ ਜ਼ਿਆਦਾ ਸਹਿਮਤੀ ਵਾਲਾ ਲੱਗ ਰਿਹਾ ਹੈ?
ਦੇਖੋ, ਇਹ ਤਾਂ ਹਜੇ ਨਹੀਂ ਕੋਈ ਕਹਿ ਸਕਦਾ।
ਠੀਕ ਹੈ। ਤੇ ਬਿਲਕੁਲ ਸਰਵਣ ਸਿੰਘ ਪੰਧੇਰ ਸਾਡੇ ਨਾਲ ਮੌਜੂਦ ਸੀਗੇ, ਸ਼ੰਭੂ ਬਾਰਡਰ ਨੇ, ਇਸ ਵੇਲੇ ਖਨੌਰੀ ਜਾ ਰਹੇ ਨੇ, ਮੀਟਿੰਗ ਵੀ ਉੱਥੇ ਜਾ ਕੇ ਕਰਨੀ ਹੈ। ਤਾਂ ਇਸ ਤੋਂ ਇਲਾਵਾ ਦੱਸ ਰਿਹਾ ਹੈ ਕਿ ਇੱਕ ਹੋਰ ਮਨਜੀਤ ਸਿੰਘ ਨਾਮ ਦਾ ਬਜ਼ੁਰਗ ਕਿਸਾਨ ਉੱਥੇ ਸ਼ਹੀਦ ਹੋ ਗਿਆ ਹੈ, ਉੱਧਰ ਵੀ ਇਹਨਾਂ ਨੇ ਜਾਣਾ ਹੈ। ਲੇਕਿਨ ਹੁਣ ਸਹਿਮਤੀ ਬਣੇਗੀ ਜਾਂ ਫਿਰ ਕੂਚ ਕਰਨਾ ਪਵੇਗਾ, ਇਹ ਪਤਾ ਨਹੀਂ। ਲੇਕਿਨ ਕਹਿੰਦੇ ਦੋ ਦਿਨ ਦਾ ਸਮਾਂ ਮੰਗਿਆ ਸਰਕਾਰ ਤੋਂ, ਲੇਕਿਨ ਫੈਸਲਾ ਜਲਦੀ ਲੈ ਲਵਾਂਗੇ, ਨਹੀਂ ਤਾਂ ਇੱਕੀ ਤਰੀਕ ਦੀ ਕੂਚ ਦਾ ਐਲਾਨ ਤਾਂ ਕਿਸਾਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਕੀਤਾ ਹੀ ਹੋਇਆ ਹੈ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਅੰਕੁਸ਼ ਕੋਹਲੀ, Daily Post Punjab Haryana Himachal, Shambhu border. ਅਸੀਂ ਇਸ ਵੇਲੇ ਸ਼ੰਭੂ ਬਾਰਡਰ ਖੜੇ ਨੇ ਤੇ ਸਰਵਣ ਸਿੰਘ ਪੰਧੇਰ ਸਾਡੇ ਨਾਲ ਹੈ। ਪੰਧੇਰ ਸਾਹਿਬ, ਸੁਣਿਆ ਇੱਕ ਹੋਰ ਕਿਸਾਨ ਸ਼ਹੀਦ ਹੋ ਗਿਆ ਹੈ, ਉਹਦੀ ਜਾਣਕਾਰੀ ਦੇ ਦਿਓ।
ਹਾਂ, ਕਿਸਾਨ ਮਨਜੀਤ ਸਿੰਘ ਜੀ ਪਟਿਆਲੇ ਤੋਂ ਸੰਬੰਧਿਤ ਨੇ ਤੇ ਉਹ ਉਮਰ ਬਾਰੇ ਮੈਨੂੰ ਕਨਫਰਮ ਨਹੀਂ ਹੈਗਾ, ਬਜ਼ੁਰਗ ਲੱਗ ਹਾਂ ਲੱਗਦਾ ਐਂ ਹੀ ਆ, ਬਜ਼ੁਰਗ ਸੀਗੇ।
ਉਮਰ ਕਿੰਨੀ ਸੀ ਉਹਨਾਂ ਦੀ? ਅਟੈਕ ਵਗੈਰਾ? ਠੀਕ ਹੈ ਜੀ। ਤੇ ਕਿਸਾਨ ਜਿਹੜੇ ਇੱਥੇ ਬੈਠੇ ਨੇ, ਉਹ ਆਪਣੇ ਕਹਿੰਦੇ ਇਹੀ ਤਾਂ ਜਿਵੇਂ ਆਗੂ ਸਾਡੇ ਕਹਿਣਗੇ ਉਵੇਂ ਹੀ ਕਰਨਾ ਹੈ, ਤੇ ਕੀ ਅੱਗੇ ਆਦੇਸ਼ ਹੈ ਆਪਣੇ ਜਿਹੜੇ ਤਮਾਮ ਕਿਸਾਨਾਂ ਨੂੰ?
ਸਾਰੇ ਲੋਕਾਂ 'ਚ ਭਰੋਸਾ ਵਾ, ਜਿਹੜੀ ਚੀਜ਼ ਆਈ ਆ ਉਹਦਾ ਕੱਲਾ ਕੱਲਾ ਪੱਖ ਲੋਕਾਂ ਨੂੰ ਦੱਸਾਂ ਕੀ ਠੀਕ ਆ ਕੀ ਗਲਤ ਆ। ਉਹ ਸ਼ਾਮ ਨੂੰ ਸਾਰਿਆਂ ਨਾਲ ਵਿਚਾਰ ਚ ਤੁਹਾਡੇ ਸਾਹਮਣੇ ਆ ਜੀ।
ਅੱਛਾ, ਡਿਵਰਸੀਫਿਕੇਸ਼ਨ ਦੇ ਤੁਹਾਡੇ ਕੀ ਰਾਏ ਹੈ? ਹੋਣੀ ਚਾਹੀਦੀ ਹੈ? ਝੋਨੇ ਤੇ ਜੀਰੀ ਤੋਂ ਨਿਕਲਣਾ ਚਾਹੀਦਾ, ਬੀਜਣੀ ਚਾਹੀਦੀ ਹੋਰ?
ਮੈਂ ਕਹਿੰਦਾ ਮੈਂ ਕਿਉਂਕਿ ਜਿਸ ਕਿਸਮ ਦਾ ਪ੍ਰਸਤਾਵ ਆਇਆ ਕੱਲਾ ਟਿੱਪਣੀ ਕਰੂੰਗਾ ਉਹ ਠੀਕ ਨਹੀਂ ਹੈ ਸਾਡੀ ਸਾਂਝ ਲਈ। ਅਸੀਂ ਸਾਂਝਾ ਰਲ ਕੇ ਬਿਆਨ ਦਿਆਂਗੇ ਵੀ ਕੀ ਆ।
ਅੱਛਾ, ਉਹ ਕਹਿੰਦੇ ਪੰਜ ਸਾਲ ਤੱਕ ਖਰੀਦ ਕਰ ਲਾਂਗੇ ਤੇ ਉਸ ਤੋਂ ਬਾਅਦ ਔਰ ਰਿਟਨ ਐਗਰੀਮੈਂਟ ਕਿਸਾਨ ਟੂ ਕਿਸਾਨ ਹੋਏਗਾ, ਉਹ ਬਾਅਦ ਵਿੱਚ ਹੋਣ ਨਾ ਹੋਣ, ਕੀ ਗਰੰਟੀਆਂ ਨੇ ਉਹਦੀਆਂ?
ਠੀਕ ਹੈ, ਤੁਸੀਂ ਜਿਹੜੀ ਗੱਲ ਤੁਸੀਂ ਇੱਕ ਧਿਆਨ 'ਚ ਹੈ ਨਾ, ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਚਰਚਾ ਕਰਾਂਗੇ ਨਾ।
ਅੱਛਾ, ਆਖਰੀ ਸਾਲ ਸਵਾਲ, ਕੋਡ ਆਫ ਕੰਡਕਟ ਜਲਦੀ ਲੱਗ ਸਕਦਾ, ਜਦ ਵੀ ਤਰੀਕਾ ਐਲਾਨ ਹੋ ਸਕਦਾ ਹੈ ਚੋਣਾਂ ਦਾ, ਫਿਰ ਕਿਵੇਂ ਮੰਗਾਂ ਮੰਨੀਆਂ ਜਾਣਗੀਆਂ?
ਹਜੇ ਦੇਖੋ, ਫਿਲਹਾਲ ਤਾਂ ਹੈ ਨਹੀਂਗਾ, ਲਾਸਟ ਫੈਬਰੀ ਲੱਗ ਸਕਦਾ।
ਇਹ ਅੰਦੋਲਨ ਜੀਂਦਾ ਚਾਹੀਦਾ, ਲੋਕ ਇਕੱਠੇ ਚਾਹੀਦੇ ਆ, ਸਭ ਕੁਝ ਹੋਊਗਾ।
ਹੋਰ ਕੋਈ ਡੇਟ ਤਾਂ ਨਹੀਂ ਦਿੱਤੀ ਮੰਤਰੀਆਂ ਨੇ ਨੈਕਸਟ?
ਨਾ ਨਾ, ਕੋਈ ਮੀਟਿੰਗ ਕੋਈ ਨਹੀਂ ਹੈਗੀ।
ਮੀਟਿੰਗ ਕੋਈ ਨਹੀਂ। ਤੇ ਫੈਸਲਾ ਕਦੋਂ ਤੱਕ ਆ ਜਾਏਗਾ? ਤੁਸੀਂ ਦੋ ਦਿਨ ਮੰਗੇ ਆ, ਉਹ ਤੋਂ ਪਹਿਲਾਂ ਵੀ ਆ ਸਕਦਾ ਫੈਸਲਾ?
ਪਹਿਲਾਂ ਪਹਿਲਾਂ ਆ ਜਾਊਗਾ, ਪਹਿਲਾਂ।
ਪਹਿਲਾਂ ਹੀ ਆ ਜਾਏਗਾ। ਤੇ ਜ਼ਿਆਦਾ ਕੂਚ ਵਾਲਾ ਲੱਗ ਰਿਹਾ ਹੈ ਜਾਂ ਜ਼ਿਆਦਾ ਸਹਿਮਤੀ ਵਾਲਾ ਲੱਗ ਰਿਹਾ ਹੈ?
ਦੇਖੋ, ਇਹ ਤਾਂ ਹਜੇ ਨਹੀਂ ਕੋਈ ਕਹਿ ਸਕਦਾ।
ਠੀਕ ਹੈ। ਤੇ ਬਿਲਕੁਲ ਸਰਵਣ ਸਿੰਘ ਪੰਧੇਰ ਸਾਡੇ ਨਾਲ ਮੌਜੂਦ ਸੀਗੇ, ਸ਼ੰਭੂ ਬਾਰਡਰ ਨੇ, ਇਸ ਵੇਲੇ ਖਨੌਰੀ ਜਾ ਰਹੇ ਨੇ, ਮੀਟਿੰਗ ਵੀ ਉੱਥੇ ਜਾ ਕੇ ਕਰਨੀ ਹੈ।
ਆਮ ਮੁਝੇ ਦੇਖੋ।
ਤਾਂ ਇਸ ਤੋਂ ਇਲਾਵਾ ਦੱਸ ਰਿਹਾ ਹੈ ਕਿ ਇੱਕ ਹੋਰ ਮਨਜੀਤ ਸਿੰਘ ਨਾਮ ਦਾ ਬਜ਼ੁਰਗ ਕਿਸਾਨ ਉੱਥੇ ਸ਼ਹੀਦ ਹੋ ਗਿਆ ਹੈ, ਉੱਧਰ ਵੀ ਇਹਨਾਂ ਨੇ ਜਾਣਾ ਹੈ। ਲੇਕਿਨ ਹੁਣ ਸਹਿਮਤੀ ਬਣੇਗੀ ਜਾਂ ਫਿਰ ਕੂਚ ਕਰਨਾ ਪਵੇਗਾ, ਇਹ ਪਤਾ ਨਹੀਂ। ਲੇਕਿਨ ਕਹਿੰਦੇ ਦੋ ਦਿਨ ਦਾ ਸਮਾਂ ਮੰਗਿਆ ਸਰਕਾਰ ਤੋਂ, ਲੇਕਿਨ ਫੈਸਲਾ ਜਲਦੀ ਲੈ ਲਵਾਂਗੇ, ਨਹੀਂ ਤਾਂ ਇੱਕੀ ਤਰੀਕ ਦੇ ਕੂਚ ਦਾ ਐਲਾਨ ਤਾਂ ਕਿਸਾਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਕੀਤਾ ਹੀ ਹੋਇਆ ਹੈ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਅੰਕੁਸ਼ ਕੋਹਲੀ, Daily Post Punjab Haryana Himachal, Shambhu border.